ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵਿਊਅਰਸ, ਐਂਡ ਸੈਕਸ਼ਨ ਵਿੱਚ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ, ਜਿਸ ਤਰ੍ਹਾਂ ਕਿ ਸਾਡੇ ਕੁਝ ਵਿਊਅਰਸ ਵੱਲੋਂ ਸੋਸ਼ਲ ਮੀਡੀਆ ਤੇ ਸਿੱਖਾਂ ਤੇ ਮੁਸਲਮਾਨਾਂ ਵਿਚਕਾਰ ਫੈਲਾਈ ਜਾ ਰਹੀ ਨਫ਼ਰਤ ਭਰੀ ਜਿਹੜਾ ਸਾਡਾ ਜਿਹੜਾ ਧਿਆਨ ਹੈ ਉਹ ਖਿੱਚਿਆ ਗਿਆ ਹੈ ਔਰ ਇਹ ਇੱਕ ਜਿਹੜਾ ਹਿੰਦੂ ਟਰੈਪ ਹੈ ਔਰ ਇਸ ਤੋਂ ਬਚਣ ਦੀ ਸਾਨੂੰ ਲੋੜ ਹੈ। ਔਰ ਕੋਈ ਵੀ ਸੱਚਾ ਸਿੱਖ ਜਾਂ ਮੁਸਲਮਾਨ ਇੱਕ ਦੂਸਰੇ ਦੇ ਮਜ਼ਹਬ ਦੇ ਪੈਗੰਬਰਾਂ ਜਾਂ ਗੁਰੂਆਂ ਪ੍ਰਤੀ ਮਾੜੀ ਭਾਸ਼ਾ ਦਾ ਇਸਤੇਮਾਲ ਨਹੀਂ ਕਰ ਸਕਦਾ। ਸੋ ਫੇਕ ਆਈਡੀਜ਼ ਤੋਂ ਹਿੰਦੂਤਵੀਆਂ ਵੱਲੋਂ ਚਿੰਗਾੜੀ ਜਿਹੜੀ ਹੈ ਉਹ ਛੇੜੀ ਜਾ ਰਹੀ ਹੈ ਅਤੇ ਕੁਝ ਲੋਕ ਇਸ ਟਰੈਪ ਵਿੱਚ ਫਸ ਕੇ ਇੱਕ ਦੂਸਰੇ ਪ੍ਰਤੀ ਔਰ ਇੱਕ ਦੂਜੇ ਦੇ ਸਿਰ ਤੇ ਸੁਆਹ ਵੀ ਪਾ ਰਹੇ ਨੇ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਨਾਲ ਹੀ ਜਿਹੜੇ ਸਾਡੇ ਲਾਈਵ ਮੈਸੇਜ ਨੇ ਉਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ, ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ। ਡਾਕਟਰ ਸਾਹਿਬ, ਕੀ ਵਿਚਾਰ ਨੇ?
ਦੇਖੋ, ਕੱਲ ਵੀ ਜਾਫੀ ਸਿੰਘ ਹੋਰਾਂ ਨੇ ਵੀ ਇਸ ਦੇ ਉੱਤੇ ਲਿਖਿਆ ਸੀ ਕਿ ਵੀ ਇਹ ਟਿਕਟੌਕ ਔਰ ਦੂਸਰੇ ਸੋਸ਼ਲ ਮੀਡੀਆ ਤੇ ਸਿੱਖਾਂ ਔਰ ਮੁਸਲਮਾਨਾਂ ਦੇ ਵਿਚਕਾਰ ਆਪਸੀ ਜਿਹੜਾ ਟਕਰਾਅ, ਉਹ ਬੜਾ ਘਟੀਆ ਲੈਵਲ ਦੇ ਉੱਤੇ ਗੁਰੂਆਂ ਪੈਗੰਬਰਾਂ ਇੱਕ ਦੂਜੇ ਦੇ ਧਰਮਾਂ ਦੇ ਉੱਤੇ ਗੰਦੇ ਅਟੈਕ ਹੋ ਰਹੇ ਨੇ, ਵੀ ਇਹ ਠੀਕ ਨਹੀਂ ਹੈ, ਸ਼ਰਾਰਤ ਕਿਸੇ ਦੀ ਹੈ, ਇਸ ਤੋਂ ਬਚਣ ਦੀ ਲੋੜ ਹੈ।
ਜੀ।
ਸਾਡੇ ਰੈਗੂਲਰ ਵਿਊਅਰ ਨੇ ਉਮਰ ਬਾਜਵਾ ਜੀ ਬ੍ਰਾਜ਼ੀਲ ਤੋਂ, ਉਹਨਾਂ ਨੇ ਵੀ ਅੱਜ ਸਾਨੂੰ ਇਸ ਦੇ ਉੱਤੇ ਲਿਖਿਆ ਕਿ ਭਾਈ ਇਹ ਟਿਕਟੌਕ ਦੇ ਉੱਤੇ ਜਿਹੜਾ ਸਿੱਖਾਂ ਮੁਸਲਮਾਨਾਂ 'ਚ ਝਗੜਾ ਜਿਹਾ ਦੋਨੋਂ ਪਾਸਿਓਂ ਬੜਾ ਘਟੀਆ ਲੈਵਲ ਦੇ ਉੱਤੇ ਤੋਹਮਤਬਾਜ਼ੀ ਹੋ ਰਹੀ ਹੈ, ਇਹਨੂੰ ਰੋਕਣ ਲਈ ਕੁਝ ਕਰੋ।
ਹੂੰ
ਔਰ ਅਸੀਂ ਇਹ ਸਮਝਦੇ ਹਾਂ ਵੀ ਹਾਲਾਂ ਮੈਂ ਟਿਕਟੌਕ ਤੇ ਨਹੀਂ ਹੈ, ਨਾ ਹੀ ਮੈਂ ਕਦੇ ਇਸ ਕਿਸਮ ਦੇ ਉਸ 'ਚ ਵਕਤ ਜ਼ਾਇਆ ਕਰਦਾ, ਪਰ ਜਦੋਂ ਇੰਨਿਆਂ ਦੀ ਇੱਕ ਹੋਰ ਵੀ ਲਿਖਤ ਇਸ ਦੇ ਉੱਤੇ ਸੀ, ਸੋ ਉਸ ਤੋਂ ਅੰਦਾਜ਼ਾ ਹੁੰਦਾ ਹੈ ਕਿ ਵੀ ਹਿੰਦੂਤਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਫਰੰਟ ਇਸ ਕਿਸਮ ਦਾ ਖੋਲ੍ਹ ਕੇ ਰੱਖਦੇ ਨੇ।
ਹੂੰ
ਇੱਕ ਪਾਸੇ ਤਾਂ ਜਿਵੇਂ ਅਸੀਂ ਪੰਜਾਬ ਦੇ ਹਵਾਲੇ ਨਾਲ ਦੇਖਦੇ ਹਾਂ ਵੀ ਸਿੱਖਾਂ ਨੂੰ ਆਪਸ 'ਚ ਉਲਝਾਉਣ ਦੇ ਲਈ ਵੀ ਜੋ ਕੁਛ ਅਕਾਲੀ ਦਲ ਦੇ ਵਿੱਚ ਚੱਲ ਰਿਹਾ ਉਹ ਸਾਹਮਣੇ ਹੈ। ਔਰ ਜਦੋਂ ਵੀ ਕਿਤੇ ਗੁੱਡਵਿਲ ਪੈਦਾ ਹੁੰਦੀ ਹੈ, ਜੇ ਅਸੀਂ ਦੇਖਣਾ ਹੋਏ ਇਸ ਵੇਲੇ ਪਾਕਿਸਤਾਨ ਦੇ ਵਿੱਚ ਬੇਸ਼ੱਕ ਉੱਥੇ ਆਪਸੀ ਟਕਰਾਅ ਕੀ ਹੈ, ਹਕੂਮਤ ਇਮਰਾਨ ਖਾਨ ਹੋਰਾਂ ਦੀ ਕਿਵੇਂ ਗਈ ਜਾਂ ਅੱਜ ਸ਼ਹਿਬਾਜ਼ ਸ਼ਰੀਫ ਦੀ ਹਕੂਮਤ ਹੈ, ਪਰ ਸਿੱਖਾਂ ਪ੍ਰਤੀ ਜਿਹੜੀ ਉਹਨਾਂ ਦੀ ਹਕੂਮਤੀ ਅਦਾਰਿਆਂ ਦੀ ਪਹੁੰਚ ਹੈ। ਔਰ ਦੂਸਰਾ ਅੱਜ ਹੀ ਸਾਨੂੰ ਪਾਕਿਸਤਾਨ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਜਿਹੜਾ ਹੋਰ ਰਿਸੈਪਸ਼ਨ ਵਿੰਗ ਹੈ, ਉਹਨਾਂ ਦੇ ਇੰਚਾਰਜ ਸ਼ਾਇਦ ਗੁਰਮੀਤ ਸਿੰਘ ਉਹਨਾਂ ਦਾ ਨਾਂ ਹੈ, ਉਹਨਾਂ ਦੀ ਲਿਖਤ ਵਸੂਲ ਹੋਈ ਕਿ ਜੀ ਇਹ ਅਸੀਂ ਸੈਪਰੇਟ ਸਾਡਾ ਇੱਕ ਵਿੰਗ, ਕੋਈ ਵੀ ਡਿਫੀਕਲਟੀ ਹੋਏ ਇੱਥੇ ਆਉਣ ਵਾਲੇ ਯਾਤਰੂਆਂ ਨੂੰ ਜਾਂ ਸਾਡੇ ਤੱਕ ਪਹੁੰਚ ਕਰੋ।
ਹੂੰ
ਸੋ ਉਹ ਉਸ ਗੱਲ ਨੂੰ ਯਕੀਨੀ ਬਣਾਉਂਦੇ ਨੇ, ਸੁਰੱਖਿਆ ਦਾ ਪ੍ਰਬੰਧ ਵੀ ਹੁੰਦਾ ਹੈ, ਹਰ ਤਰ੍ਹਾਂ ਦੀਆਂ ਸਹੂਲਤਾਂ ਵੀ ਮੁਹੱਈਆ ਕਰਵਾਈਆਂ ਜਾਂਦੀਆਂ ਨੇ। ਔਰ ਜਿਹੜੇ ਵੀ ਲੋਕ ਪਾਕਿਸਤਾਨ ਜਾ ਕੇ ਆਉਂਦੇ ਨੇ ਉਹ ਗਰਾਊਂਡ ਲੈਵਲ ਦੇ ਉੱਤੇ ਆਮ ਸ਼ਹਿਰੀਆਂ ਦੀ ਮੁਹੱਬਤ ਔਰ ਪਿਆਰ ਨੂੰ ਜਦੋਂ ਮਾਣਦੇ ਨੇ, ਤੇ ਜਿਨ੍ਹਾਂ ਦੇ ਅੰਦਰ ਥੋੜ੍ਹਾ ਬਹੁਤ ਸਟੀਰੀਓਟਾਈਪ ਬਹੁਤ ਸਾਰੇ ਇਸ ਪੀਰੀਅਡ 'ਚ ਕੁਛ ਹਿੰਦੂਤਵੀ ਪ੍ਰੋਪੇਗੈਂਡਾ, ਕੁਛ 47 ਦੌਰ ਦੇ ਪਾਗਲਪਨ ਦਾ ਪ੍ਰਭਾਵ ਜਿਹੜਾ ਦੋਨੋਂ ਪਾਸਿਆਂ ਤੇ ਹੀ ਹੋਇਆ, ਉਸ ਨੂੰ ਲੈ ਕੇ ਵੀ ਬੈਠੇ ਸੀ, ਉਹ ਵੀ ਉਹਨਾਂ ਦਾ ਧੁੱਪ ਜਾਂਦਾ ਹੈ।
ਹੂੰ
ਇਵੇਂ ਹੀ ਜਦੋਂ ਬਾਹਰ ਬੈਠੀਆਂ ਖਾਲਿਸਤਾਨੀ ਜਥੇਬੰਦੀਆਂ, ਆਜ਼ਾਦੀ ਲਈ ਜੂਝਣ ਵਾਲੇ ਜਿਹੜੇ ਸਾਡੇ ਵੀਰ ਭੈਣਾਂ ਨੇ, ਜਦੋਂ ਅਸੀਂ ਕਸ਼ਮੀਰੀਆਂ ਦੇ ਨਾਲ ਜਾਂ ਦੂਸਰੇ ਤਹਿਰੀਕਾਂ ਦੇ ਨਾਲ ਜਿਹੜਾ ਹੈ ਉਹ ਹਮਦਰਦੀ ਨਹੀਂ, ਰਾਦਰ ਉਹਨਾਂ ਦਾ ਸਪੋਰਟ ਬੇਸ ਬਣਦੇ ਹੈ, ਤੇ ਜ਼ਾਹਰ ਹੈ ਕਿ ਵੀ ਇਸ ਗੁੱਡਵਿਲ ਨੂੰ ਵੀ ਉਹ ਤਕਲੀਫ ਨਾਲ ਦੇਖਦੇ ਨੇ। ਜਿਵੇਂ ਜੇ ਅਸੀਂ ਸਲੋ ਸ਼ਹਿਰ ਯੂਕੇ ਦਾ, ਉਹਦੇ ਚ ਦੋ ਮੁਸਲਮਾਨ ਬੀਬੀਆਂ ਨੇ ਨਵੰਬਰ 84 ਨੂੰ ਸਿੱਖ ਨਸਲਕੁਸ਼ੀ ਮੰਨਣ ਵਾਲਾ ਮਤਾ ਲਿਆਂਦਾ ਔਰ ਇਹ ਟਰਾਂਸਨੈਸ਼ਨਲ ਰਿਪਰੈਸ਼ਨ ਦੇ ਉੱਤੇ ਮੋਦੀ ਔਰ ਸਲੋ ਦੇ, ਮੋਦੀ ਨੂੰ ਇਲਜ਼ਾਮ ਠਹਿਰਾਉਂਦਿਆਂ ਮੋਦੀ ਸਰਕਾਰ ਨੂੰ ਸਲੋ ਦੇ ਸਿੱਖਾਂ ਦੀ ਸੁਰੱਖਿਆ ਦੀ ਗੱਲ ਕੀਤੀ। ਸੋ ਇਹ ਜਦੋਂ ਗੁੱਡਵਿਲ ਹੁੰਦੀ, ਔਰ ਮੈਂ ਦੇਖ ਰਿਹਾ ਸੀ ਕਿ ਉਹ ਗੋਬਰ ਆਰੀਆ ਜਿਹੜਾ ਉਹ ਸਲੋ ਦੀਆਂ ਇਵੈਂਟਸ ਨੂੰ ਵੀ ਉਹਨਾਂ ਨਾਲ ਜੋੜ ਕੇ, ਜੇ ਮੁਸਲਮਾਨਾਂ ਨੇ ਸਿੱਖਾਂ ਲਈ ਆਵਾਜ਼ ਚੁੱਕੀ ਹੈ ਤੇ ਉਹਨੂੰ ਵੀ ਵੱਡੇ ਜਿਹੜਾ ਦਹਿਸ਼ਤਗਰਦੀ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ। ਸੋ ਇਹਨਾਂ ਹਾਲਾਤਾਂ 'ਚ ਇਹ ਠੀਕ ਹੈ ਕਿ ਦੋਨਾਂ ਪਾਸਿਓਂ ਇੱਕ ਤਬਕਾ ਜਿਹੜਾ ਹੈ, ਇੱਕ ਪਾਸੇ ਜਿਹੜੀਆਂ ਇਸਲਾਮਿਕ ਆਰਗੇਨਾਈਜੇਸ਼ਨਸ ਦੇ ਵਿੱਚ ਤਬਲੀਗੀ ਤਬਕਾ ਹੈ, ਉਹਨਾਂ ਨੇ ਆਪਣਾ ਜਿਹੜਾ ਕੁਛ ਨਾ ਕੁਛ ਕਰਨਾ ਹੁੰਦਾ ਹੈ ਔਰ ਉਦੋਂ ਦੁੱਖ ਹੁੰਦਾ ਜਦੋਂ ਇਹ ਆਉਂਦਾ ਜੀ ਕਿ ਫਲਾਂ ਸਿੱਖ ਕਨਵਰਟ ਕਰ ਲਿਆ ਜਾਂ ਬੀਬੀ ਨਾਲ ਹੋ ਗਿਆ ਜਾਂ ਦੂਜਾ ਹੋ ਗਿਆ, ਉਹਨਾਂ ਖਬਰਾਂ ਨੂੰ ਫੈਲਾਇਆ ਵੀ ਜਾਂਦਾ, ਪਰ ਕੋਈ ਵੀ ਇਸੇ ਤਰ੍ਹਾਂ ਦੂਸਰੇ ਪਾਸੇ ਵੀ ਹੁੰਦਾ। ਸੋ ਅਸੀਂ ਸਮਝਦੇ ਹਾਂ ਵੀ ਇੱਕ ਤਬਕਾ, ਔਰ ਮੇਰੇ ਇੱਕ ਚੰਗੇ ਮੁਸਲਮਾਨ ਦੋਸਤ ਇੱਕ ਵਾਰ ਕਹਿਣ ਲੱਗੇ, ਕਹਿੰਦੇ ਜੀ ਇਹ ਜਿਹੜੀ ਸਾਡੀ ਰਿਲੇਸ਼ਨਸ਼ਿਪ ਹੈ ਇਹ ਸਵੀਟ ਐਂਡ ਸਾਵਰ ਰਹਿਣੀ ਹੈ, ਸਾਈਂ ਮੀਆਂ ਮੀਰ ਵੀ ਵਿੱਚ ਰਹਿਣੇ ਨੇ ਤੇ ਔਰੰਗਜ਼ੇਬ ਵੀ ਨਾਲ ਰਹਿਣੇ ਨੇ। ਤੇ ਮੈਨੂੰ ਗੱਲ ਚੰਗੀ ਵੀ ਲੱਗੀ ਕਿ ਵੀ ਕਿਤੇ ਨਾ ਇੱਕ ਪਾਸੇ ਇੰਨੀ ਵਾਸਟ ਗਿਣਤੀ ਦੇ ਵਿੱਚ ਗੁੱਡਵਿਲ ਹੈ, ਦੂਜੇ ਪਾਸੇ ਇੱਕ ਕਿਸਮ ਦਾ ਤਬਕਾ, ਜਿਵੇਂ ਇੱਕ ਉਹ ਲੰਗੜਾ ਮੌਲਵੀ ਸੀ ਪਾਕਿਸਤਾਨ ਦੇ ਵਿੱਚ ਜਿਹੜਾ, ਜਿਹਦੇ ਚੇਲਿਆਂ ਨੇ ਤਿੰਨ ਵਾਰ ਮਹਾਰਾਜਾ ਰਣਜੀਤ ਸਿੰਘ ਦਾ ਬੁੱਤ ਤੋੜਿਆ ਲਾਹੌਰ ਕਿਲੇ ਚੋਂ, ਹੁਣ ਕਰਤਾਰਪੁਰ ਸਾਹਿਬ ਲਾਇਆ ਗਿਆ। ਪਰ ਜਿਨ੍ਹਾਂ ਨੇ ਲਾਇਆ ਲਵਾਇਆ, ਹਿਫਾਜ਼ਤ ਕੀਤੀ, ਜਾਂ ਜਿਹੜੇ ਉਹਨਾਂ ਦੇ ਬੈਠ ਕੇ ਕਿੰਨੇ ਕਿਸ ਲੈਵਲ ਦੇ ਉਹਨਾਂ ਦੇ ਟੀਵੀ ਐਂਕਰ ਮਹਾਰਾਜਾ ਰਣਜੀਤ ਸਿੰਘ ਦੇ ਪੀਰੀਅਡ ਨੂੰ ਇੱਕ ਆਈਡੀਅਲ ਪੀਰੀਅਡ ਕਹ, ਉਹ ਵੀ ਉਸ ਸੁਸਾਇਟੀ 'ਚ ਨੇ। ਇਸੇ ਤਰ੍ਹਾਂ ਸਾਡੇ 'ਚ ਵੀ ਇੱਕ ਤਬਕਾ ਹੈ ਜਿਨ੍ਹਾਂ ਨੂੰ ਤੁਸੀਂ ਜੋ ਮਰਜ਼ੀ ਸਮਝਾ ਲਓ, ਉਹਨਾਂ ਦੇ ਅੰਦਰ ਇੱਕ ਬਾਇਸ ਬਣਿਆ ਹੋਇਆ, ਕੁਝ ਥੋੜਾ ਬਹੁਤ ਸਾਈਕੋ ਹਿਸਟਰੀ ਕੈਰੀ ਕਰਦੀ ਹੈ, ਕੁਝ ਜਿਹੜਾ ਹੈ ਉਹ ਹਿੰਦੂਤਵੀਆਂ ਦਾ ਪ੍ਰੋਪੇਗੈਂਡਾ ਕੈਰੀ ਕਰਦਾ। ਪਰ ਜਦੋਂ ਟਿਕਟੌਕ ਜਾਂ ਇਸ ਕਿਸਮ ਦੇ ਫਾਰਮੈਟਸ ਦੇ ਉੱਤੇ ਬੈਠ ਕੇ ਕੁਝ ਹੁੰਦਾ ਹੈ ਤੇ ਮੇਰੇ ਕੰਨ ਉਦੋਂ ਹੀ ਖੜੇ ਹੋ ਜਾਂਦੇ ਨੇ ਵੀ ਪਹਿਲੀ ਗੱਲ ਤਾਂ ਕੋਈ ਵੀ ਜਿਹੜਾ ਸੱਚਾ ਸਿੱਖ ਹੈ ਜਾਂ ਮੁਸਲਮਾਨ ਹੈ, ਕਿਉਂਕਿ ਜਿੰਨਾ ਕੁ ਇਸਲਾਮ ਨੂੰ ਮੈਂ ਸਮਝਣ ਦੀ ਕੋਸ਼ਿਸ਼ ਕੀਤੀ ਜਾਂ ਸਮਝ ਸਕਿਆ, ਉਹਦੇ 'ਚ ਹਜ਼ਰਤ ਮੁਹੰਮਦ ਸਾਹਿਬ ਨੇ ਆਪਣੇ ਫਾਲੋਅਰਸ ਨੂੰ, ਮੁਸਲਮਾਨਾਂ ਨੂੰ ਕਿਹਾ, ਕਿਸੇ ਦੇ ਪੈਗੰਬਰ ਬਾਰੇ, ਕਿਸੇ ਦੇ ਪ੍ਰੋਫਟ ਬਾਰੇ, ਕਿਸੇ ਦੇ ਦੀਨ ਬਾਰੇ ਕੋਈ ਮਤ ਮਾੜੀ ਗੱਲ ਨਾ ਕਹੋ, ਕਿਉਂਕਿ ਉਹ ਜਦੋਂ ਜਵਾਬੀ ਤੌਰ ਤੇ ਤੁਹਾਡੇ ਕਹੇਗਾ, ਫਿਰ ਤੁਹਾਨੂੰ ਦੁੱਖ ਹੋਇਆ। ਸੋ ਮਤਲਬ ਇਹ ਹੈ, ਉਹਨਾਂ ਨੂੰ ਵਰਜ ਦਿੱਤਾ ਕਿ ਵੀ ਤੁਸੀਂ ਮੋਮਨ ਹੋ, ਇਹ ਤੁਹਾਡਾ ਈਮਾਨ ਹੈ, ਤੁਸੀਂ ਇਹਦੇ ਤੇ ਰਹਿਣਾ, ਪਰ ਕਿਸੇ ਬਾਰੇ ਅਪਸ਼ਬਦ ਨਹੀਂ ਕਹਿਣੇ ਨੇ।
ਵਰਜਿਤ।
ਹੁਣ ਇਸੇ ਤਰ੍ਹਾਂ ਸਿੱਖੀ ਦਾ ਤਾਂ ਬੇਸ ਹੀ ਪਿਆਰ ਹੈ, ਜਿੱਥੇ ਗੁਰੂ ਸਾਹਿਬ ਨੇ ਦੋਨੋਂ ਹੀ ਜਿਹੜੇ ਉੱਥੋਂ ਦੇ ਵੱਡੇ ਪ੍ਰੋਮੀਨੈਂਟ ਥਾਟ ਸੀ, ਹਿੰਦੂ ਥਾਟ ਔਰ ਇਸਲਾਮਿਕ ਥਾਟ, ਔਰ ਇਹੀ ਕਾਰਨ ਹੈ ਕਿ ਵੈਸਟਰਨ ਜਿਹੜੇ ਹਿਸਟੋਰੀਅਨ ਨੇ ਉਹ ਸਿੱਖ ਧਰਮ ਨੂੰ ਐਜ਼ ਏ ਬ੍ਰਿਜ ਦੇਖਦੇ ਨੇ। ਔਰ ਜੋ ਮੁਹੱਬਤ ਦਾ ਪੈਗਾਮ ਸਿੱਖੀ ਦਾ ਹੈ, ਅਸੀਂ ਤਾਂ ਕੋਈ ਵੀ ਐਸਾ ਕੋਈ ਵੀ ਵਾਕਿਆ ਜਿਹੜਾ ਸਾਡੇ ਇਤਿਹਾਸ ਦਾ ਹੈ, ਉਹ ਇਸ ਨਾਲ ਨਹੀਂ ਜੋੜਿਆ ਜਾ ਸਕਦਾ ਕਿ ਇਹਦੇ ਬਾਵਜੂਦ ਕਿ ਜੋ ਕੁਝ ਸਾਡੇ ਨਾਲ ਪਿਛਲੇ 40 ਸਾਲਾਂ 'ਚ ਹੋਇਆ, ਪਰ ਕੋਈ ਇੱਕ ਵੀ ਵਾਕਿਆ ਪੰਜਾਬ 'ਚ ਨਹੀਂ ਹੋਏਗਾ ਕੋਈ ਸਿੱਖਾਂ ਦੀ ਭੀੜ ਨੇ ਜਾ ਕੇ ਕੋਈ ਹਿੰਦੂਆਂ ਦੇ ਘਰ ਤੇ ਹਮਲਾ ਕੀਤਾ ਜਾਂ ਕਿਸੇ ਹਿੰਦੂ ਦਾ ਨੁਕਸਾਨ ਕੀਤਾ। ਇਸੇ ਤਰ੍ਹਾਂ ਜਦੋਂ ਮਸੀਤਾਂ ਨੂੰ ਸੰਭਾਲਣ ਦੀ ਗੱਲ ਜਾਂ ਈਵਨ ਛੇਵੇਂ ਪਾਤਸ਼ਾਹ ਜਦੋਂ ਹਰਗੋਬਿੰਦਪੁਰ ਵਸਾਉਂਦੇ ਨੇ, ਉਹ ਮਸੀਤ ਬਣਾਉਂਦੇ ਨੇ, ਤੇ ਉਹਨੂੰ ਅੱਜ ਤੱਕ ਵੀ ਗੁਰੂ ਕੀ ਮਸੀਤ ਕਿਹਾ ਜਾਂਦਾ ਹੈ। 47 ਦੇ ਪਾਗਲਪਨ ਦੇ ਦੌਰ 'ਚ ਨਿਹੰਗ ਸਿੰਘ ਉਹਦੀ ਹਿਫਾਜ਼ਤ ਕਰਦੇ ਨੇ, ਤੇ ਕੁਛ ਵਰੇ ਪਹਿਲਾਂ ਜਦੋਂ ਸਿੰਘਾਂ ਨੇ ਕਿਹਾ ਉਹਨਾਂ ਦੇ ਵਕਫ ਬੋਰਡ ਨੂੰ ਕਿ ਭਾਈ ਮਸੀਤ ਹੈ ਇਹ ਹਿਸਟੋਰੀਕਲ 400 ਸਾਲ ਪੁਰਾਣੀ ਤੁਹਾਡੇ, ਉਹਨਾਂ ਨੇ ਕਿਹਾ ਨਹੀਂ, ਤੁਸੀਂ ਇਹਦੀ ਹਿਫਾਜ਼ਤ ਕੀਤੀ ਹੈ, ਤੁਸੀਂ ਇਹਦੀ ਸੇਵਾ ਸੰਭਾਲ ਕਰੋ। ਸੋ ਅਸੀਂ ਤਾਂ ਉਸ ਫੇਥ ਨਾਲ ਜੁੜੇ ਹੋਏ ਹਾਂ। ਸੋ ਮੈਂ ਤਾਂ ਇਹ ਵਾਰਨ ਹੀ ਕਰਨਾ ਚਾਹੁੰਦਾ ਹਾਂ ਕਿ ਭਾਈ ਇਹ ਸ਼ਰਾਰਤ ਕਿਸੇ ਨਾ ਕਿਸੇ ਪਾਸੇ ਆਉਂਦੀ ਹੈ।
ਬਿਲਕੁਲ।
ਨਾਵਾਂ ਦੀ ਆਈਡੀ ਕਿਹਦੀ ਕੀ ਹੈ, ਪਹਿਲਾਂ ਉਹ ਫੇਕ ਨਾਲ ਸ਼ੁਰੂ ਹੁੰਦਾ ਹੈ, ਅੱਜ ਕੱਲ੍ਹ ਤਾਂ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਇਮੇਜ ਕ੍ਰੀਏਟ ਕਰਾ ਕੇ ਜੋ ਮਰਜ਼ੀ ਉਹਦੇ ਤੋਂ ਕਹਾਈ ਜਾਓ।
ਹੂੰ
ਇਸ ਤੋਂ ਬਚਣ ਦੀ ਲੋੜ ਹੈ। ਇਹ ਸਾਡੀ ਸਾਂਝ, ਕਿਸੇ ਦੇ ਵੀ ਮਜ਼ਹਬ ਦਾ ਅਪਮਾਨ ਕਰਨਾ, ਅਪਸ਼ਬਦ ਕਹਿਣਾ, ਉਹ ਭਾਵੇਂ ਹਿੰਦੂਆਂ ਦੇ ਵੀ ਦੇਵੀ ਦੇਵਤੇ ਹੋਣ, ਅਸੀਂ ਸਮਝਦੇ ਹਾਂ ਬੇਸ਼ੱਕ ਅਸੀਂ ਬੁੱਤ ਪ੍ਰਸਤ ਨਹੀਂ ਹੈ, ਅਸੀਂ ਕੋਈ ਉਹਨਾਂ ਦੇ ਮਾਈਥੋਲੋਜੀਕਲ ਗੋਡ 'ਚ ਯਕੀਨ ਨਹੀਂ ਰੱਖਦੇ, ਪਰ ਅਸੀਂ ਉਹਨਾਂ ਦੇ ਉਸ ਹੱਕ 'ਚ ਯਕੀਨ ਰੱਖਦੇ ਹਾਂ ਕਿ ਜੇ ਉਹ ਉਹਨਾਂ ਦਾ ਉਹ ਇਬਾਦਤ ਦਾ ਹੈ।
ਹੂੰ
ਤੇ ਇੱਥੇ ਤਾਂ ਜਿਹੜੀਆਂ ਸਾਡੀਆਂ ਸਾਂਝਾਂ ਨੇ ਉਹ ਧਾਰਮਿਕ ਤੌਰ ਤੇ ਭਾਈ ਮਰਦਾਨੇ ਦੀ ਰਬਾਬ, ਗੁਰੂ ਨਾਨਕ ਸਾਹਿਬ ਦੀ ਬਾਣੀ, ਸਾਈਂ ਮੀਆਂ ਮੀਰ ਗੁਰੂ ਅਰਜਨ ਸਾਹਿਬ, ਪੀਰ ਬੁੱਧੂ ਸ਼ਾਹ ਔਰ ਸੈਦ ਖਾਨ ਔਰ ਕਿਸ ਲੈਵਲ ਦੀਆਂ ਉਹ ਸਾਂਝਾਂ। ਔਰ ਜੇ ਅਸੀਂ ਈਵਨ ਕਰੰਟ ਜੂਨ 84 'ਚ ਦੇਖੀਏ, ਅੱਜ ਵੀ ਮੈਂ ਦੋ ਜਿਹੜੀਆਂ ਅਕਸਰ ਨਜ਼ਮਾਂ ਜਦੋਂ ਸਾਂਝ ਦੀ ਗੱਲ ਕਰਦੇ ਹਾਂ, ਕਿ ਅਲਾਮਾ ਇਕਬਾਲ ਦੀ ਨਾਨਕ ਬਾਂਗੇ ਦਰਾ ਚੋਂ ਕੋਟ ਕਰਦਾ, ਤੇ ਫਿਰ ਅਫਜ਼ਲ ਅਹਿਸਨ ਰੰਧਾਵਾ ਜਿਹੜੇ 9 ਜੂਨ ਨੂੰ ਲਹਿੰਦੇ ਪੰਜਾਬ 'ਚ ਬੈਠ ਕੇ ਜੋ ਸਿੱਖ ਕੌਮ ਦੇ ਨਾਲ ਵਾਪਰ ਰਿਹਾ ਉਸ ਦੇ ਉੱਤੇ ਹੰਝੂ ਹੀ ਨਹੀਂ ਕੇਰਦੇ, ਉਹ ਕਲਾਸਿਕ ਨਜ਼ਮ ਜਿਹੜੀ ਅੱਜ ਵੀ ਮੈਂ ਨਹੀਂ ਸਮਝਦਾ ਵੀ ਜਿਵੇਂ ਅਲਾਮਾ ਇਕਬਾਲ ਨੇ ਜਿਹੜੀ ਟ੍ਰਿਬਿਊਟ ਗੁਰੂ ਨਾਨਕ ਸਾਹਿਬ ਨੂੰ ਦਿੱਤੀ ਹੈ ਕੋਈ ਹੋਰ ਸਿੱਖ ਵੀ ਦੇ ਸਕਿਆ, ਜਾਂ ਉਸ ਨਜ਼ਮ 'ਚ ਸਾਰੇ ਬ੍ਰਾਹਮਣਵਾਦ ਨੂੰ ਦੀ ਜਿਹੜੀ ਹੈ ਹਜ਼ਾਰਾਂ ਸਾਲਾਂ ਦੀ ਸੋਚ ਵੀ ਹੈ ਤੇ ਮਰਦੇ ਕਾਮਿਲ ਗੁਰੂ ਨਾਨਕ ਸਾਹਿਬ ਨੂੰ ਟ੍ਰਿਬਿਊਟ ਵੀ ਹੈ।
ਹੂੰ
ਇਵੇਂ ਹੀ ਘੱਲੂਘਾਰਾ 84 ਦੇ ਉੱਤੇ ਅਫਜ਼ਲ ਅਹਿਸਨ ਰੰਧਾਵਾ ਦੀ ਉਸ ਕਲਾਸਿਕ ਪੋਮ ਨੂੰ, ਜਿਹਦੇ 'ਚ ਵੈਰੀਆਂ ਕੱਢ ਵਿਖਾਲਿਆ ਪੰਜ ਸਦੀਆਂ ਦਾ ਵੈਰ ਵੀ, ਪਰ ਨਾਲ ਦੀ ਨਾਲ ਕਿ ਓੜਕ ਮੁੱਕੇਗੀ ਇਹ ਰਾਤ ਇਹ। ਸੋ ਅਸੀਂ ਸਮਝਦੇ ਹਾਂ, ਉਮਰ ਬਾਜਵਾ ਜੀ ਦਾ ਵੀ ਬਹੁਤ ਬਹੁਤ ਸ਼ੁਕਰੀਆ ਔਰ ਜਾਫੀ ਸਿੰਘ ਹੋਰਾਂ ਦਾ ਵੀ ਕਿ ਉਹਨਾਂ ਨੇ ਇਸ ਦੇ ਉੱਤੇ ਫੋਕਸ ਕਰਵਾਇਆ। ਪਰ ਅਸੀਂ ਸਮਝਦੇ ਹਾਂ ਵੀ ਇਸ ਹਿੰਦੂਤਵੀ ਟਰੈਪ ਤੋਂ ਬਚਣ ਦੀ ਲੋੜ ਹੈ, ਨਫ਼ਰਤ ਦੀ ਸਾਡੇ 'ਚ ਕੋਈ ਥਾਂ ਨਹੀਂ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਆਪਾਂ ਜਿਹੜੇ ਵਿਊਅਰਸ ਮੈਸੇਜ ਨੇ ਉਹ ਲੈਣ ਜਾ ਰਹੇ ਹਾਂ। ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਦਵਿੰਦਰ ਸੰਧੂ ਜੀ, ਧਰਮ ਸਿੰਘ ਜੀ, ਬਸਰਾ ਜੀ, ਸੋਨਮਾਲ ਜੀ, ਇੰਦਰ ਸਿੰਘ ਸੰਧੂ ਜੀ, ਮਨਜੀਤ ਸਿੰਘ ਜੀ ਔਰ ਰਣਜੀਤ ਸਿੰਘ ਜੀ, ਸਿੰਘ ਗਰਚਾ ਜੀ, ਫਿਰ ਇਸੇ ਤਰ੍ਹਾਂ ਦਲਜੀਤ ਸਿੰਘ ਜੀ, ਫਿਰ ਇਸੇ ਤਰ੍ਹਾਂ ਸੁਖਜੀਵਨ ਬੱਚੂ ਜੀ, ਲਾਡੀ ਸਿੰਘ ਜੀ, ਇਹ ਸਭ ਸਾਨੂੰ ਖਾਲਿਸਤਾਨ ਜ਼ਿੰਦਾਬਾਦ ਕਹਿੰਦੇ ਨੇ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਕਹਿੰਦੇ ਨੇ। ਕਮਲਜੀਤ ਸਿੰਘ ਜੀ ਕਹਿੰਦੇ ਯੂਕੇ ਦਾ ਇੱਕ ਨਾਗਰਿਕ ਨਹੀਂ ਬਲਕਿ ਦੋ ਭਾਰਤੀ ਹਿਸਾਬ ਹਿਫਾਜ਼ਤ ਵਿੱਚ ਹਨ, ਹਿਫਾਜ਼ਤ ਜਾਂ ਜੀ ਹਿਰਾਸਤ ਵਿੱਚ ਹਨ, ਕਿ ਜਿਸ ਤਰ੍ਹਾਂ ਕਿ ਇੱਕ ਜੱਗੀ ਜੋਲ ਹੈ ਤੇ ਦੂਜੀ ਭਾਈ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ, ਜਿਸ ਤੇ ਕੋਈ ਦੋਸ਼ ਨਹੀਂ ਹੈ। ਸੋ ਲੀਨ ਜੀ ਕਹਿੰਦੇ ਨੇ ਵਾਹਿਗੁਰੂ ਜੀ, all about truth and Sikhism ਜੀ, ਫਤਿਹ ਬੁਲਾਉਂਦੇ ਨੇ। ਜਤਿੰਦਰ ਸਿੰਘ ਜੀ, ਪੰਧੇਰ ਜੈਦੀਸ਼ ਜੀ, ਜਗਦੀਸ਼ ਜੀ ਔਰ ਇਸੇ ਤਰ੍ਹਾਂ ਅਮਰਜੀਤ ਸੈਣੀ ਜੀ, ਇਹ ਸਭ ਸਾਨੂੰ ਫਤਿਹ ਬੁਲਾਉਂਦੇ ਨੇ, ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਮੀਆਂ ਸਰਵਰ ਜੀ ਕਹਿੰਦੇ ਨੇ ਕਿ "Sir, why did the Sikh leadership didn't understand that Jinnah Sahib said for Hindus in 1947 and before?"
ਉਨੇ ਕੁ 20 22 ਕਰੋੜ ਜਿਹੜੇ ਨੇ ਉਹ ਨੇ ਜਿਨ੍ਹਾਂ ਨੂੰ ਵੀ ਗੱਲ ਸਮਝ ਨਹੀਂ ਸੀ ਆਈ ਜਿਨਾਹ ਸਾਹਿਬ ਦੀ।
ਭਗਤ ਸਿੰਘ ਵਾਜ਼ ਜੀ ਕਹਿੰਦੇ ਪੰਜਾਬੀ ਹੀਰੋ, ਰਾਜਨਪ੍ਰੀਤ ਸਿੰਘ ਵੀ ਔਰ ਇਸੇ ਤਰ੍ਹਾਂ ਰਜਿੰਦਰ ਕੰਗ ਜੀ, ਫਿਰ ਇਸ ਤਰ੍ਹਾਂ ਨਿਹੰਗ ਸਿੰਘ ਜੀ, ਮੀਆਂ ਸਰਵਰ ਜੀ ਫਿਰ ਕਹਿੰਦੇ ਨੇ ਡਾਕਟਰ ਸਾਹਿਬ ਇਹ ਤੁਸੀਂ ਪੜ੍ਹ ਦਿਓ ਮੀਆਂ।
ਹਾਂਜੀ, my mother used to say all day, ਕੁੱਲ ਦਾ ਭਲਾ ਤੇ ਕੁੱਲ ਦੀ ਖੈਰ।
doctor Sahib my ਹਾਂਜੀ।
She learned from her Sikh auntie before 1947.
So nice.
Sarwar ਸਾਹਿਬ, ਤੁਸੀਂ ਠੀਕ ਕਹਿ ਰਹੇ ਹੋ, ਉਹ ਤਾਂ ਇੰਨੀਆਂ ਸਾਂਝਾਂ ਦੀ ਗੱਲ ਸੀ। ਮੈਂ ਹੁਣ ਤੁਸੀਂ ਜ਼ਿਕਰ ਕੀਤਾ ਆਪਣੇ ਮਾਤਾ ਦਾ, ਤੇ ਮੈਨੂੰ ਯਾਦ ਹੈ ਕਿ ਡਾਕਟਰ ਸਿੰਥੀਆ ਕੈਪਲੇ, ਜਿਹੜੇ ਕਿ ਇੱਕ ਪਾਕਿਸਤਾਨੀ ਲਾਹੌਰ ਦੇ ਵਕੀਲ ਸਨ, ਮਿਸਟਰ ਖਾਲਿਦ ਉਹਨਾਂ ਨਾਲ ਵਿਆਹੇ ਹੋਏ ਸੀ, ਸਿੰਥੀਆ ਕੈਪਲੇ ਮਹਿਮੂਦ ਉਹਨਾਂ ਦਾ ਨਾਂ ਸੀ, ਤੇ ਉਹਨਾਂ ਨੇ ਖਾਲਿਸਤਾਨ ਦੇ ਮੁੱਦੇ ਤੇ ਜਿਹੜਾ Fighting for Faith and Nation: Dialogues with Sikh Militants, ਇਸ ਦੇ ਉੱਤੇ ਕੰਮ ਕੀਤਾ। ਔਰ ਮੈਂ ਜਦੋਂ ਪਹਿਲੀ ਵਾਰ ਉਹਨਾਂ ਨੂੰ ਮਿਲਣ ਗਿਆ, ਯੂਨੀਵਰਸਿਟੀ ਆਫ ਮੇਨ 'ਚ ਇਹ ਕਪਲ ਰਹਿੰਦਾ ਸੀ, ਤੇ ਮੈਂ ਖਾਲਿਦ ਸਾਹਿਬ ਦਾ ਸ਼ੁਕਰੀਆ ਅਦਾ ਕੀਤਾ। ਮੈਂ ਕਿਹਾ ਜੀ, ਤੁਹਾਡੀ ਜੇ ਹਮਦਰਦੀ ਨਾ ਹੁੰਦੀ ਤਾਂ ਜਿਵੇਂ ਡਾਕਟਰ ਸਿੰਥੀਆ 4-5 ਸਾਲ ਮੇਰੇ ਨਾਲ ਟਰੈਵਲ ਵੀ ਕਰਦੇ ਰਹੇ ਨੇ, ਘਰੋਂ ਉਹਨਾਂ ਦੀ ਬੱਚੀ ਸੀ ਨੈਣ ਤਾਰਾ ਛੋਟੀ, ਉਹਨੂੰ ਛੱਡ ਕੇ। ਤੇ ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਜੀ ਸਾਡੇ ਮਦਰ ਦਾ ਜਿਹੜਾ ਸਾਈਡ ਤੋਂ ਪਿੰਡ ਹੈ ਸਾਡਾ, ਤਰਨ ਤਾਰਨ ਦੇ ਨੇੜੇ ਪਿੰਡ ਸੀ ਸਾਡੇ, ਕਹਿੰਦੇ ਮਾਈ ਮਾਤਾ ਅੰਮੀ ਜਿਹੜੇ ਨੇ ਉੱਥੋਂ ਆਏ ਸੀ। ਔਰ ਪੰਜਾਹਵਿਆਂ ਦਾ ਜ਼ਿਕਰ ਕਰਦਿਆਂ ਉਹਨਾਂ ਨੇ ਕਿਹਾ ਕਿ ਜੀ ਅਸੀਂ ਅੰਮੀ ਨੂੰ ਕਹਿਣਾ ਕਿ ਵੀ ਅੰਮੀ, ਤੁਹਾਨੂੰ ਹੱਜ ਦੇ ਉੱਤੇ ਤੁਸੀਂ ਪ੍ਰਬੰਧ ਕਰ ਦਈਏ। ਕਹਿੰਦੇ ਵੀ ਨਹੀਂ, ਮੈਨੂੰ ਜੇ ਤੁਸੀਂ ਮੇਰਾ ਹੱਜ ਇਹ ਹੈ ਵੀ ਜੇ ਮੈਨੂੰ ਤੁਸੀਂ ਤਰਨ ਤਾਰਨ ਦੇ ਦਰਸ਼ਨ ਕਰਾ ਦਿਓ ਗੁਰਦੁਆਰੇ ਦੇ, ਵੀ ਮੈਂ ਛੋਟੇ ਹੁੰਦਿਆਂ ਜਿਹੜਾ ਉੱਥੇ ਹੀ ਜਾਂਦੀ ਹੁੰਦੀ ਸੀ। ਤੇ ਕਹਿੰਦੇ ਵੀ ਉਹਨਾਂ ਜ਼ਮਾਨਿਆਂ 'ਚ ਜਿਹੜਾ ਉਹ ਮੌਕਾ ਬਣ ਨਹੀਂ ਸਕਿਆ, ਅੰਮੀ ਸਾਡੀ ਮਰ ਗਈ। ਉਹਨੇ ਕਿਹਾ ਜੀ ਨਹੀਂ, ਮੇਰਾ ਹੱਜ ਹੈ ਜੇ ਤੁਸੀਂ ਮੈਨੂੰ ਤਰਨ ਤਾਰਨ ਕਰਾ ਦਿਓ।
ਵਾਹ ਜੀ।
ਤੇ ਉਹ ਕਹਿੰਦਾ ਜੀ ਸਾਡੀ ਅੰਮੀ ਨੂੰ ਅਸੀਸਾਂ ਦਿਓ ਵੀ ਜਿਨ੍ਹਾਂ ਨੇ ਸਾਡੇ ਮਨਾਂ 'ਚ ਸਿੱਖਾਂ ਪ੍ਰਤੀ ਇੰਨੀ ਪਿਆਰ ਵਾਲੀ ਭਾਵਨਾ ਭਰੀ ਹੋਈ ਹੈ।
ਪਿਆਰ
ਸੋ ਬਿਲਕੁਲ ਤੁਸੀਂ ਠੀਕ ਕਿਹਾ। ਹੁਣ ਮੀਆਂ ਸਰਵਰ ਜੀ ਨੇ ਵੀ ਕਿਹਾ ਵੀ ਇਹ ਕਿਉਂਕਿ ਇੱਕ ਸਾਂਝੇ ਉਸ ਪਾਰਟ ਤੋਂ ਸੀ, ਇਹ ਪਤਾ ਨਹੀਂ 47 ਦੀ ਨਫ਼ਰਤ ਕਿੱਥੋਂ ਆਲ ਆਫ ਏ ਸਡਨ ਜਿਹੜੀ ਹੈ ਉਹ ਇੱਕ ਜ਼ਹਿਰ ਵਾਂਗ ਪਸਰੀ, ਨਹੀਂ ਤਾਂ ਉਹ ਸਾਂਝਾਂ ਵਾਲੀ ਗੱਲ ਬਹੁਤ ਕਾਮਨ ਸੀ।
ਬਿਲਕੁਲ। ਜਾਰਡਨ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ, ਜੋਗਿੰਦਰ ਸਿੰਘ ਜੀ ਫਤਿਹ ਬੁਲਾਉਂਦੇ ਨੇ। ਮੈਂ ਗੁਰਦੁਆਰਾ ਕੀਰਤਨ ਕਹਿੰਦੇ ਨੇ ਕਿ ਭਾਈ ਸਾਹਿਬ, ਮੈਨੂੰ ਲੱਗਦਾ ਹੈ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਰਿਹਾ
ਕਰਨਗੇ।
ਕਰਨਗੇ, ਪਰ ਆਪਣੀ ਇੱਜ਼ਤ ਬਚਾ ਕੇ। ਤੁਹਾਡਾ ਕੀ ਵਿਚਾਰ ਹੈ?
ਮੈਂ ਤੁਹਾਡੀ ਗੱਲ ਵੈਸੇ ਸਮਝ ਨਹੀਂ ਸਕਿਆ। ਮੈਨੂੰ ਲੱਗਦਾ ਹੁਣ ਉਹਨਾਂ ਦੀ ਹਾਈ ਕੋਰਟ 'ਚ ਅਪੀਲ ਲੱਗੀ ਹੈ, ਸ਼ਾਇਦ ਅਖੀਰਲਾ 28 ਕਿ ਕਿਹੜੀ ਜੁਲਾਈ ਜਾਂ ਅਗਸਤ ਦੀ ਤਰੀਕ ਪਈ ਹੈ। ਇਹ ਏਜੰਸੀਆਂ ਦੀ ਖੇਡ ਹੈ, ਜਦੋਂ ਉਹ ਸਮਝਣਗੇ ਕਿ ਭਾਈ ਇਹ ਹੁਣ ਛੱਡਣਾ ਹੈ, ਜੇ ਉਹਨਾਂ ਨੂੰ ਲੱਗਾ ਵੀ ਨਹੀਂ, ਅੰਦਰ ਰੱਖਣਾ ਹੀ ਉਹਨਾਂ ਦੇ ਫਾਇਦੇ 'ਚ ਹੈ, ਕੋਈ ਸਿੱਖਾਂ ਦਾ ਭਲਾ ਨਾ ਹੋ ਜਾਏ, ਫਿਰ ਉਹ ਛੱਡਣਗੇ ਵੀ ਨਹੀਂ।
ਹਾਂਜੀ, ਹਰਸਿਮਰਨ ਸਿੰਘ ਢਿੱਲੋਂ ਜੀ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਸ਼ਰਦਾ ਸਿੰਘ ਜੀ, ਅਵਤਾਰ ਸਿੰਘ ਜੀ, ਗੁੱਜਰ ਸਿੰਘ ਜੀ, ਨਰਿੰਦਰ ਜੀ ਔਰ ਇਸ ਦਾ ਸਰਮੁਖ ਮੁੰਦਰਾ ਜੀ, ਇਹ ਸਭ ਸਾਨੂੰ ਫਤਿਹ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ। ਡਿਸੈਂਡੈਂਟ ਆਫ ਪੰਜਾਬ ਕਹਿੰਦੇ, ਮੈਂ ਸਰਦਾਰ ਭਗਤ ਸਿੰਘ ਮੀਆਂ ਸਰਵਰ ਭਗਤ ਸਿੰਘ, ਅੱਛਾ, ਉਹਨਾਂ ਨੇ ਜਵਾਬ ਦਿੱਤਾ।
ਮੀਆਂ ਸਰਵਰ ਦੇ।
Mian Sarwar Bhagat Singh was never a Punjabi hero. His writings tells us about hate towards Punjabi language. He was still learning and used by communist teachers and leaders, though he admired Gadri Babe.
ਹਾਂ, ਡਿਸੈਂਡੈਂਟਸ ਆਫ ਪੰਜਾਬ ਨੇ ਠੀਕ ਕਿਹਾ। ਦੇਖੋ, ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਭਗਤ ਸਿੰਘ ਬਹਾਦਰੀ ਦੇ ਪੱਖੋਂ, ਨਿਡਰਤਾ, ਇੰਟੈਲੈਕਚੁਅਲ ਪੱਖੋਂ ਵੀ, ਪਰ ਜਿਵੇਂ ਕਿਹਾ ਇਹਨਾਂ ਨੇ ਡਿਸੈਂਡੈਂਟਸ ਆਫ ਪੰਜਾਬ ਨੇ ਕਿ ਅਜੇ ਉਹ ਲਰਨਿੰਗ ਕਰਵ 'ਚ ਸੀ, ਕਿਉਂਕਿ ਜਿਉਂ ਹੀ ਇਹ ਗਦਰ ਪਾਰਟੀ ਮੂਵਮੈਂਟ ਫੇਲ ਹੁੰਦੀ ਹੈ 1917 ਦੇ ਵਿੱਚ, ਰਸ਼ੀਅਨ ਤਬਦੀਲੀ ਹੋਈ ਔਰ ਉਦੋਂ ਤੱਕ ਕਮਿਊਨਿਜ਼ਮ ਦਾ ਜਿਹੜਾ ਫੈਰੋਸ਼ੀਅਸ ਰੂਪ ਕਿਸੇ ਨੂੰ ਨਜ਼ਰ ਨਹੀਂ ਸੀ। ਇਹ ਵੀ ਟੂ ਯੰਗ ਇੰਪ੍ਰੈਸ਼ਨੇਬਲ ਮਾਈਂਡ ਸੀ ਔਰ ਉਹਨਾਂ ਦਾ ਨਾਅਰਾ ਇਹੀ ਸੀ ਕਿ ਜੀ ਮਜ਼ਦੂਰ ਔਰ ਕਿਰਤੀ ਇਕੱਠੇ ਹੋ ਜਾਓ। ਸੋ ਇਹ ਔਰ ਮੈਨੂੰ ਲੱਗਦਾ ਵੀ ਬਹੁਤ ਸਾਰਾ ਜੋ ਭਗਤ ਸਿੰਘ ਦੇ ਨਾਂ ਥੱਲੇ ਬਾਅਦ ਚ ਕਮਿਊਨਿਸਟਾਂ ਨੇ ਪ੍ਰਚਾਰਿਆ ਵੀ, ਸ਼ਾਇਦ ਉਹਦੀ ਓਰੀਜਨਲ ਥਿੰਕਿੰਗ ਨਾ ਵੀ ਹੋਏ ਔਰ ਉਹਨੂੰ ਉਹ ਪ੍ਰਚਾਰਦੇ ਰਹੇ ਕਿ ਮੈਂ ਨਾਸਤਿਕ ਕਿਉਂ ਬਣਿਆ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਹ ਅਜੇ ਰੜ੍ਹ ਰਿਹਾ ਸੀ, ਇਸ ਲਈ ਉਹ ਹਿੰਦੀ ਜ਼ਬਾਨ ਨੂੰ ਐਜ਼ ਏ ਰਾਸ਼ਟਰੀ ਭਾਸ਼ਾ ਦੇਖਦਾ ਸੀ ਔਰ ਉਹਨੂੰ ਆਪਣੀ ਜ਼ਬਾਨ ਪੰਜਾਬੀ ਤੋਂ ਲੱਗਦਾ ਸੀ ਕਿ ਜੀ ਇਹ ਜਿਵੇਂ ਪੈਰੋਕੀਅਲਿਜ਼ਮ ਜਾਂ ਇੱਕ ਵੱਖਵਾਦ ਕਰਨ ਵਾਲੀ ਗੱਲ ਹੈ। ਸੋ ਇਹਦੇ 'ਚ ਕੋਈ, ਹਾਂ, ਉਹ ਇੱਕ ਯੋਧੇ ਵਾਂਗ ਹੱਸਦਾ ਫਾਂਸੀ ਦੇ ਉੱਤੇ ਚੜ੍ਹਿਆ ਔਰ ਉਸ ਦੇ ਅੰਦਰ ਜਜ਼ਬਾ ਕੁਰਬਾਨੀ ਦਾ ਭਰਪੂਰ ਸੀ, ਲੇਕਿਨ ਬਹੁਤ ਸਾਰੀਆਂ ਚੀਜ਼ਾਂ ਅਜੇ ਜਿਹੜੀਆਂ ਨੇ, 21 22 ਸਾਲਾਂ ਦਾ ਮੁੰਡਾ, ਅਸੀਂ ਦੇਖਦੇ ਹਾਂ ਕਿੰਨਾ ਕੁ ਉਹਦੇ 'ਚ ਜਿਹੜਾ ਉਹ ਮੈਚੁਰਿਟੀ ਕੁਛ ਮਾਮਲਿਆਂ 'ਚ ਨਹੀਂ ਹੋਏਗੀ। ਹਾਲਾਂ ਜਿਵੇਂ ਉਹਨਾਂ ਦੀ ਇੱਕ ਮੀਟਿੰਗ ਪਾਈ ਰਣਧੀਰ ਸਿੰਘ ਹੋਰਾਂ ਨਾਲ, ਜਿਹੜੇ ਲਾਹੌਰ ਜੇਲ੍ਹ 'ਚੋਂ 14 ਸਾਲ ਦੀ ਕੈਦ ਬਾਅਦ ਅੱਡ ਅੱਡ ਜੇਲ੍ਹਾਂ 'ਚੋਂ ਗੁਜ਼ਰਦਿਆਂ ਰਿਹਾਈ ਉਹਨਾਂ ਦੀ ਲਾਹੌਰ 'ਚੋਂ ਹੋਈ। ਭਗਤ ਸਿੰਘ ਨਾਲ ਲਾਸਟ ਮਿਲਣੀ ਦਾ ਜ਼ਿਕਰ ਹੈ, ਜਿਹਦੇ 'ਚ ਉਹਨਾਂ ਸਾਹਮਣੇ ਉਹਨੇ ਐਡਮਿਟ ਕੀਤਾ ਕਿ ਭਾਈ ਮੈਂ ਕਿਵੇਂ, ਬੇਸਿਕਲੀ ਤਾਂ ਆਰੀਆ ਸਮਾਜੀ ਟ੍ਰੇਨਿੰਗ ਵੀ ਸੀ, ਡੀਏਵੀ ਸਕੂਲਾਂ 'ਚ ਪੜ੍ਹਿਆ ਸੀ, ਉਹਦੇ ਆਪਣੇ ਪਰਿਵਾਰ ਤੇ ਵੀ ਆਰੀਆ ਸਮਾਜੀ ਇੰਪੈਕਟ ਸੀ ਔਰ ਉਹਨੇ ਇਹ ਪ੍ਰਣ ਕੀਤਾ ਸੀ ਕਿ ਮੈਂ ਕੇਸ ਕਤਲ ਨਹੀਂ ਕਰਾਵਾਂਗਾ ਔਰ ਮੈਂ ਗਲਤ ਪ੍ਰਭਾਵ ਥੱਲੇ ਜਿਹੜਾ ਉਹ ਹਿੰਦੂਤਵਾ ਦੇ ਇਸ ਨੂੰ ਕਬੂਲਿਆ। ਸੋ ਮਲਟੀਪਲ ਚੀਜ਼ਾਂ ਨੇ ਜਿਹੜੀਆਂ ਉਹ ਸਾਰੇ ਨੂੰ ਫਿਗਰ ਨੂੰ ਬਣਾਉਣ ਦੇ ਵਿੱਚ ਜਾਂ ਤੋੜਨ ਦੇ ਵਿੱਚ ਉਹਨਾਂ ਨੇ ਆਪਣਾ ਯੋਗਦਾਨ ਪਾਇਆ ਹੋਇਆ।
ਜੀ। ਹਰਮਨ ਪੰਨੂ ਜੀ ਔਰ ਇਸੇ ਤਰ੍ਹਾਂ ਸਿੰਘ ਜੀ ਕਹਿੰਦੇ, Khalsa is the one and only solution. Shinda Singh Gill ji Khalistani ਔਰ ਸੁਖਦੀਪ ਸੋਇਤਾ ਜੀ, ਅਸੀਂ ਆਪਣਾ ਕਮੈਂਟ ਵੀ ਆਜ਼ਾਦੀ ਨਾਲ ਨਹੀਂ ਲਿਖ ਸਕਦੇ, ਪਤਾ ਨਹੀਂ ਊਧਮ ਸਿੰਘ ਸਾਨੂੰ ਕਿਹੜੀ ਆਜ਼ਾਦੀ ਲੈ ਕੇ ਦੇ ਗਏ ਨੇ। ਪੰਨੂ ਭਾ ਹਾਲੇ ਵੀ ਸੰਘਰਸ਼ ਕਰ ਰਹੇ ਨੇ।
ਜੀ।
ਔਰ ਇਸੇ ਤਰ੍ਹਾਂ ਖੜਕ ਸਿੰਘ ਜੀ, ਧਰਮ ਸਿੰਘ ਜੀ ਕਹਿੰਦੇ, ਸਭ ਸੱਚੋ ਸੱਚ ਬੋਲਦਾ, ਸਿਦਕੋਂ ਨਾ ਡੋਲਦਾ, ਇਤਿਹਾਸ ਦੇ ਵਰਕੇ ਫੋਲਦਾ TV84। So ਨਾਈਸ.
ਵਾਹ, ਸ਼ੁਕਰੀਆ ਜੀ।
ਔਰ ਰਜਿੰਦਰ ਸਿੰਘ ਜੀ ਔਰ ਬਲਵਿੰਦਰ ਸਿੰਘ ਜੀ, ਕੁਲਦੀਪ ਕੌਰ ਜੀ, ਸੁਖਵਿੰਦਰ ਸਿੰਘ ਜੀ ਔਰ ਇਸੇ ਤਰ੍ਹਾਂ ਬਲਦੇਵ ਸਿੰਘ ਜੀ, ਕੈਨੇਡਾ ਰੀਜਨਲ ਐਨਰਜੀ ਜੀ, ਸਭ ਸਾਨੂੰ ਖਾਲਸਾ ਫਤਿਹ, ਖਾਲਸਾ ਜ਼ਿੰਦਾਬਾਦ ਕਹਿੰਦੇ ਔਰ ਫਤਿਹ ਕਹਿੰਦੇ ਨੇ। ਔਰ ਬਲਵਿੰਦਰ ਸਿੰਘ ਜੀ, ਫਿਰ ਇਸ ਤਰ੍ਹਾਂ ਜਸਕੀਰਤ ਸਿੰਘ ਜੀ ਸਾਡੀ ਚੜ੍ਹਦੀ ਕਲਾ ਲੋਚਦੇ ਨੇ ਔਰ ਸਾਨੂੰ ਫਤਿਹ ਬੁਲਾਉਂਦੇ ਨੇ ਔਰ ਖਾਲਸਾ ਜ਼ਿੰਦਾਬਾਦ ਕਹਿੰਦੇ ਨੇ। ਗੁਰਦੇਵ ਸਿੰਘ ਜੀ ਵੀ ਫਤਿਹ ਬੁਲਾਉਂਦੇ ਨੇ। ਫਿਰ ਇਸੇ ਤਰ੍ਹਾਂ ਰਿਸ਼ੀ ਭਾਰਦਵਾਜ ਵੀ ਆਏ ਨੇ ਕਿ
ਹਾਂਜੀ, ਇਹਨਾਂ ਦੀ ਸੇਵਾ 'ਚ ਮੈਂ ਹਾਜ਼ਰ ਹੁੰਦਾ। ਉਹਨਾਂ ਨੇ ਫਤਿਹ ਬੁਲਾਈ ਹੈ ਔਰ ਉਹਨਾਂ ਨੇ ਬੜੇ ਪਿਆਰ ਨਾਲ ਨਾਂ ਲਿਆ ਡੀਅਰ ਕਹਿ ਕੇ, ਬਹੁਤ ਚੰਗੀ ਗੱਲ ਹੈ ਡੀਅਰ ਜੀ।
ਹਾਂਜੀ।
ਔਰ ਉਹ ਕਹਿੰਦੇ ਨੇ ਵੀ ਇਹ referendum would be a non starter because it would raise issue of administration. Organizing a referendum would require lakhs of people. ਫਿਰ ਉਹਨਾਂ ਦੇ ਸੈਕੰਡ ਮੈਸੇਜ ਹੈ, United Nations does not organize referendums. At the maximum it can send a few observers. Any referendum in Punjab would be held by Election Commission of India, so it is always a non-starter. ਚਲੋ, ਪਹਿਲੀ ਗੱਲ ਤਾਂ ਭਾਰਦਵਾਜ ਜੀ, ਸ਼ੁਕਰੀਆ ਤੁਸੀਂ ਪ੍ਰੋਗਰਾਮ ਦੇ ਉੱਤੇ ਆਉਂਦੇ ਹੋ ਔਰ ਤੁਸੀਂ ਰੈਫਰੈਂਡਮ ਦੀ ਗੱਲ ਕੀਤੀ। ਅਸੀਂ ਇਹ ਦੱਸਦੇ ਹੀ ਹੈ ਕਿ ਵੀ ਰੈਫਰੈਂਡਮ ਤਿੰਨ ਟਾਈਪ ਦੇ ਹੁੰਦੇ ਨੇ। ਇੱਕ ਜਿਹੜਾ ਯੂਐਨ ਆਪਣੇ ਜਿਹੜਾ ਕਮਾਂਡ ਥੱਲੇ ਕਰਵਾਉਂਦਾ ਹੈ, ਜਿਵੇਂ ਈਸਟ ਤੈਮੂਰ 'ਚ ਹੋਇਆ, ਸਾਊਥ ਸੁਡਾਨ 'ਚ ਹੋਇਆ, ਉਹਦੇ 'ਚ ਉਹਨਾਂ ਦੇ ਆਬਜ਼ਰਵਰ ਵੀ ਹੁੰਦੇ ਨੇ, ਸਿਸਟਮ ਵੀ ਹੁੰਦਾ ਹੈ, ਇੰਟਰਨੈਸ਼ਨਲ ਬਾਡੀ ਵੀ ਯੂਐਨ ਦੀ ਉਹਦੇ 'ਚ ਇਨਵੋਲਵ ਹੁੰਦੀ ਹੈ। ਦੂਸਰਾ ਮੁਲਕ ਕਰਵਾਉਂਦੇ ਨੇ, ਜਿਵੇਂ ਕੈਨੇਡਾ ਨੇ ਜਿਹੜਾ ਉਹ ਕਿਊਬੈਕ ਦੇ ਵਿੱਚ 1980 1995 ਚ ਕਰਾਇਆ। ਉਹਦੇ 'ਚ ਜਿਹੜੀ ਮਸ਼ੀਨਰੀ ਔਰ ਜੋ ਵੀ ਉਹਨਾਂ ਦਾ ਪ੍ਰੋਸੀਜਰ ਹੈ, ਉਹ ਗਵਰਨਮੈਂਟ ਤੈਅ ਕਰਦੀ ਹੈ in connivance with the state. ਔਰ ਇਵੇਂ ਹੀ ਸਕਾਟਲੈਂਡ ਦੇ ਵਿੱਚ ਯੂਕੇ ਨੇ ਕਰਾਇਆ। ਤੀਸਰਾ ਨਾਨ ਬਾਈਂਡਿੰਗ ਹੈ, ਜਿਵੇਂ ਸਿੱਖ ਫॉर ਜਸਟਿਸ ਕਰਵਾ ਰਿਹਾ।
ਜੀ।
ਜਦੋਂ ਅਸੀਂ ਯੂਐਨ ਆਸਪੀਸ਼ੀਅਸ ਵਾਲੀ ਗੱਲ ਕਰਦੇ ਹਾਂ, ਉਹਦੇ 'ਚ ਇਹ ਹੋਏਗਾ, ਜਦੋਂ ਵੀ ਪੰਜਾਬ 'ਚ ਰੈਫਰੈਂਡਮ ਦੀ ਗੱਲ ਹੋਏਗੀ ਕਿ ਸਾਡੀ ਇਹ ਮੰਗ ਹੋਏਗੀ ਕਿ 6 ਮਹੀਨੇ ਲਈ ਜਿਹੜਾ ਉਹ ਇੰਡੀਅਨ ਸਿਸਟਮ 'ਚੋਂ ਉਹਨੂੰ ਬਾਹਰ ਕੱਢਿਆ ਜਾਏ, ਸਾਰੀ ਉਹਨਾਂ ਦੀ ਮਸ਼ੀਨਰੀ, ਫੌਜ, ਪੁਲਿਸ, ਅੰਡਰ ਯੂਐਨ ਜਿਹੜਾ ਸੁਪਰਵਿਜ਼ਨ ਜਿਹੜਾ ਇਸ ਨੂੰ ਕੀਤਾ ਜਾਏ। ਉਹਦੇ ਚ ਇੰਡੀਅਨ ਆਫੀਸ਼ੀਅਲ ਵੀ, ਸਿੱਖ ਆਫੀਸ਼ੀਅਲ ਵੀ ਹੋਣਗੇ ਔਰ ਉਹਦਾ ਇੱਕ ਪ੍ਰੋਸੀਜਰ ਹੋਏਗਾ।
ਜੀ।
ਜੇ ਈਸਟ ਤੈਮੂਰ ਔਰ ਸਾਊਥ ਸੁਡਾਨ ਦੇ ਵਿੱਚ ਤੁਸੀਂ ਜਾ ਕੇ ਦੇਖੋਗੇ ਯੂਐਨ ਦਾ, ਤਾਂ ਉੱਥੇ ਕੋਈ ਇਹ ਨਹੀਂ ਸੀ ਕਿ ਸੁਡਾਨੀਜ਼ ਹਕੂਮਤ ਦਾ ਜਿਹੜੀ ਸਾਰੀ ਮਸ਼ੀਨਰੀ ਸੀ। ਹਾਂ, ਉਹਨਾਂ ਦੀ ਸਹਿਮਤੀ ਨਾਲ ਹੀ ਹੁੰਦਾ। ਜੇ ਸੁਡਾਨ ਦੀ ਹਕੂਮਤ ਨਾ ਮੰਨਦੀ ਤਾਂ ਸਾਊਥ ਸੁਡਾਨ 'ਚ ਨਹੀਂ ਸੀ ਹੋ ਸਕਦਾ। ਜੇ ਇੰਡੋਨੇਸ਼ੀਆ ਦੀ ਹਕੂਮਤ ਨਾ ਮੰਨਦੀ ਤਾਂ ਈਸਟ ਤੈਮੂਰ 'ਚ ਨਹੀਂ ਸੀ ਹੋ ਸਕਦਾ ਯੂਐਨ ਦੇ ਥੱਲੇ। ਸੋ ਤੁਸੀਂ ਪ੍ਰੋਸੀਜਰ ਦੀ ਫਿਕਰ ਨਾ ਕਰੋ, ਤੁਸੀਂ ਘੱਟੋ ਘੱਟ ਇਸ ਗੱਲ ਦੇ ਉੱਤੇ ਤਾਂ ਆ ਗਏ ਹੋ ਕਿ ਅਲਟੀਮੇਟਲੀ ਰੈਫਰੈਂਡਮ ਵੱਲ ਜਿਹੜਾ ਉਹ ਪੰਜਾਬ ਜਾ ਰਿਹਾ ਹੈ। ਸਿੱਖ ਕੌਮ ਉਸ ਦਿਨ ਨੂੰ ਬਹੁਤ ਜਲਦੀ ਲਿਆਏਗੀ ਜਿਸ ਦਿਨ ਜਿਹੜਾ ਭਾਰਤੀ ਕਬਜ਼ੇ ਵਾਲਾ ਪੰਜਾਬ, ਉਸ ਦੇ ਨਾਲ ਲੱਗਦੇ ਪੰਜਾਬੀ ਬੋਲਦੇ ਇਲਾਕੇ, ਉਹ ਗੰਗਾ ਨਗਰ ਔਰ ਹਨੂਮਾਨਗੜ੍ਹ ਹੋਣ, ਹਿਮਾਚਲ ਦੀਆਂ ਪਹਾੜੀਆਂ ਹੋਣ ਔਰ ਜਮਨਾ ਤੱਕ ਜਿਹੜਾ ਕਿ ਸਾਡਾ ਨੈਚੁਰਲ ਉਹ ਬੈਲਟ ਹੈ, ਇਹ ਭਾਰਤੀ ਕਬਜ਼ੇ ਤੋਂ ਆਜ਼ਾਦ ਹੋਏਗੀ। ਤੁਸੀਂ ਗੰਗਾ ਜਮਨੀ ਤਹਿਜ਼ੀਬ ਦੇ ਵਿੱਚ ਜਿਹੜਾ ਉਹ ਇੱਕ ਆਪਣੀ ਇੱਕ ਤਹਿਜ਼ੀਬ ਵਾਲਾ ਮੁਲਕ ਹੋਏਗਾ। ਇਸੇ ਤਰ੍ਹਾਂ ਬਾਕੀਆਂ ਨੇ ਕੀ ਕਰਨਾ ਹੈ, ਉਹਨਾਂ ਨੇ ਦੇਖਣਾ ਹੈ, ਪਰ ਇਹ ਅਲਟੀਮੇਟ ਹਕੀਕਤ ਹੈ। ਤੁਸੀਂ ਪ੍ਰੋਸੈਸ ਦੀ ਫਿਕਰ ਨਾ ਕਰੋ।
ਬਲਿਹਾਰ ਸਿੰਘ ਕੰਗ ਜੀ ਵੀ ਸਾਨੂੰ ਫਤਿਹ ਬੁਲਾਉਂਦੇ ਨੇ। ਸੁਖਦੀਪ ਸੋਇਤਾ ਜੀ ਕਹਿੰਦੇ ਨੇ ਕਿ we don't know who our next president in the US, ਸਾਡੇ ਲਈ ਅੱਗੇ ਖੂਹ ਤੇ ਪਿੱਛੇ ਖਾਈ ਹੈ। ਸੋ ਚਰਨਜੀਤ ਰੰਧਾਵਾ ਜੀ ਵੀ ਸਾਨੂੰ ਫਤਿਹ ਬੁਲਾਉਂਦੇ ਨੇ। ਹੰਗ ਸਿੰਘ ਜੀ ਕਹਿੰਦੇ, "Only cowards can attack the armless people." Shinda Singh Gill ji ਕਹਿੰਦੇ ਨੇ ਕਿ ਉਸਮੀ ਲਾਈਵ। ਦੀਪਕ ਚੋਪੜਾ ਜੀ ਕਹਿੰਦੇ, ਲੋ hear that it's been a full flop show, so called Khalistan referendum.
ਇਹ ਚੋਪੜਾ ਜੀ, ਹੁਣ ਤੁਸੀਂ ਵਕਤ ਸਾਡਾ ਮੁੱਕ ਗਿਆ, ਨਹੀਂ ਤਾਂ ਤੁਹਾਨੂੰ ਜ਼ਰੂਰ ਚੋਪੜਦੇ। ਹੁਣ ਅਗਲੀ ਵਾਰ ਸਹੀ ਤੁਹਾਡੇ ਨਾਲ ਡੀਲ ਕਰਾਂਗੇ।
ਹਾਂਜੀ, ਗੁਰਪ੍ਰੀਤ ਸਿੰਘ ਗੋਲਡੀ ਜੀ ਔਰ ਅਮਰ ਸਿੰਘ ਜੀ ਔਰ ਅਕਾਲੀ ਪੱਤਰਕਾਰ ਜੀ ਔਰ ਸਭ ਦਾ ਬਹੁਤ ਬਹੁਤ ਸ਼ੁਕਰੀਆ। ਸੋ ਇਸ ਤਰ੍ਹਾਂ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਮੁੱਕਦਾ ਹੈ। ਤੁਸੀਂ ਆਪਣਾ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਪੰਦਸ ਨਾਲ ਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੱਬ ਰਾਖਾ।